ਮੇਰੇ ਸਾਹਮਣੇ ਆ ਗਿਆ ਨਾ, ਗੋਲੀ ਮਾਰ ਦੂੰ।
ਅੱਛਾ, ਹੁਣ ਫਿਰ ਜੇ ਪੰਮੇ ਦੀ ਸਹੇਲੀ ਚਾਹੀਦੀ ਸੀ ਤਾਂ ਫਿਰ ਇਹੋ ਜਿਹੀ ਚਾਹੀਦੀ ਸੀ, ਹਨਾ? ਇਹ ਲੱਭੀ ਹੀ ਔਖੀ ਹੈ, ਬਹੁਤ ਔਖੀ ਲੱਭੀ ਸਾਨੂੰ। ਸੋ thank you. ਤੁਸੀਂ 15 ਨਵੰਬਰ ਨੂੰ ਫਿਲਮ ਜ਼ਰੂਰ ਦੇਖਣ ਜਾਣੀ।
ਸਾਰੇ ਸੀਨੀਅਰਸ ਖੜੇ ਨੇ ਤਾਂ ਕਰਕੇ, ਜਾਂ ਫਿਰ ਉਹ ਵੀ ਘੱਟ ਸ਼ੋਰ ਪਾਉਂਦਾ ਹੈ? ਇੱਕ ਨੇ ਉਧਰ ਜਿਹੜੇ ਜਿਨ੍ਹਾਂ ਨੇ ਬਹੁਤ, ਮਤਲਬ, like, he is Munna Bhai MBBS. What's his name? Puneet MBBS. Puneet. Muneet Bhai MBBS, you're very great. ਬਸ ਇਹੋ ਜਿਹਾ ਚਿੱਲ ਮਾਰੋ ਸਾਰੇ ਜਣੇ, ਕਿਉਂਕਿ ਇਹ ਟਾਈਮ ਹੈ ਨਾ ਜਿਹੜਾ ਇਹ ਵਾਪਸ ਮੁੜ ਕੇ ਨਹੀਂ ਆਉਣਾ।
ਜਿਹੜੀ ਹੈ ਰਿਲੀਜ਼ ਹੋਣ ਜਾ ਰਹੀ ਹੈ, ਕੀ ਉਹਦੇ ਖਾਸ ਰਹੇਗਾ ਤਾਂ ਕੀ ਲੋਕਾਂ ਨੂੰ ਮੈਸੇਜ?
ਦੇਖੋ ਜੀ, ਉਹ ਸਭ ਤੋਂ ਖਾਸ ਤਾਂ ਗੱਲ ਇਹ ਹੈ ਵੀ ਇਹਦੇ ਵਿੱਚ ਇਹ ਭੂਮਿਕਾ ਦੀ ਇਹ ਪਹਿਲੀ ਬਤੌਰ ਹੀਰੋਇਨ ਫਿਲਮ ਹੈ। ਔਰ ਉਦੋਂ ਵੀ ਵੱਡਾ ਖਾਸ ਹੈ ਵੀ ਅੱਜ ਫਿਰੋਜ਼ਪੁਰ ਆਏ ਹਾਂ ਤੇ ਭੁੱਲਰ ਸਾਹਿਬ ਨਾਲ ਆ ਸਾਡੇ ਭਰਾ, ਮੇਰਾ ਹਮੇਸ਼ਾ ਮੇਰੀ ਸਪੋਰਟ ਕਰਦਾ, ਮਾੜਾ ਜਿਹਾ ਕਹੀਏ ਹਾਜ਼ਰ ਜੀ ਵਾਲਾ ਕੰਮ ਹੁੰਦਾ ਇਹਨਾਂ ਦਾ। ਤੇ thank you ਇਹਨਾਂ ਦਾ। ਤੇ ਸਾਡੀ ਫਿਲਮ ਆ ਰਹੀ 15 ਨਵੰਬਰ ਨੂੰ sector 17, ਜਿਹਦੇ ਚ ਹੌਬੀ ਢਾਲ ਬਾਈ ਜੀ, ਭੂਮਿਕਾ ਸ਼ਰਮਾ, ਯਸ਼ਪਾਲ ਸ਼ਰਮਾ ਔਰ ਭਾਰਤੀ ਰਾਤ ਰੰਗਦੇਵ, ਸੁਖਵਿੰਦਰ ਚਹਿਲ ਬਾਈ, ਹਨਾ, ਹੋਰ ਬਹੁਤ ਸਾਰੇ, ਦੀਪ ਮਨਦੀਪ, ਮੰਨਤ ਸਿੰਘ, ਬਹੁਤ ਹੋਰ ਆਰਟਿਸਟ, ਗੁਰਿੰਦਰ ਮਕਨਾ। ਤੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਜਿਵੇਂ ਤੁਸੀਂ ਪਹਿਲਾਂ ਪੰਮੀ ਨੂੰ ਪਿਆਰ ਦਿੱਤਾ, ਹੁਣ ਪ੍ਰਗਟ ਹੈ। ਤੇ ਫਿਲਮ ਚਟਪਟੀ ਹੈ, ਜਿਵੇਂ ਖੱਟ ਮਿੱਠਾ ਭੁਜੀਆ ਹੁੰਦਾ, ਉਹਦੇ ਚ ਕਾਜੂ ਵੀ, ਬਦਾਮ ਵੀ, ਦਾਖਾਂ ਵੀ ਹੈਗੀਆਂ, ਤਾਕਤ ਵਾਲਾ ਸਮਾਨ ਵੀ ਹੈ, ਹਰ ਚੀਜ਼ ਹੈ, ਸਾਹਿਤਕ ਵੀ ਹੈ, ਰਿਵੈਂਜ ਵੀ ਹੈ, ਥ੍ਰਿਲਰ ਵੀ ਹੈ, ਰੋਮਾਂਸ ਵੀ ਹੈ। ਇਹਦੇ ਵਿੱਚ ਪਹਿਲੀ ਵਾਰੀ ਤੁਹਾਨੂੰ ਪੰਮਾ ਜਿਹੜਾ ਪੰਮੀ ਦੇ ਨਾਲ ਮਿਲੂਗਾ ਤੇ ਤੁਹਾਨੂੰ ਮਜ਼ਾ ਆਊਗਾ। ਡਾਂਸ ਡੂੰਸ ਕੀਤਾ, ਮਾਹੌਲ, ਗਾਣੇ ਗੁਣੇ ਗਾਏ ਆ, ਤੁਹਾਨੂੰ ਚੰਗਾ ਲੱਗੂਗਾ। ਭੁੱਲਰ ਸਾਹਿਬ, ਤੁਸੀਂ ਟ੍ਰੇਲਰ ਦੇਖਿਆ?
ਸੈਕਟਰ 17 ਜਿਹੜਾ ਹੈ ਕਿ ਕਿਵੇਂ ਚੁਣਿਆ ਗਿਆ ਵੀ ਸੈਕਟਰ 17 ਹੀ ਨਾਮ ਰੱਖਿਆ ਗਿਆ ਫਿਲਮ ਦਾ?
ਦੇਖੋ, ਜਦੋਂ ਅਸੀਂ ਵਾਰਨਿੰਗ ਕੀਤੀ ਸੀ, ਉਦੋਂ ਸਾਰੇ ਇਹੀ ਪੁੱਛਦੇ ਸੀ ਵੀ ਇਹਦਾ ਨਾਮ ਵਾਰਨਿੰਗ ਹੀ ਕਿਉਂ ਰੱਖਿਆ ਗਿਆ। ਉਹ ਵੀ ਫਿਲਮ ਦੇਖ ਕੇ ਪਤਾ ਲੱਗਿਆ ਸੀ ਜਦੋਂ।